ਪੰਜਾਬ ਸਰਕਾਰ ਵੱਲੋਂ ਆਰੰਭੇ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਦੀ ਰਹਿਨੁਮਾਈ ਹੇਠ ਤਰਨ ਤਾਰਨ ਪੁਲਿਸ ਵੱਲੋਂ ਅੱਜ ਜ਼ਿਲ੍ਹੇ ਦੇ ਸਮੂਹ ਸੋਲਾਂ ਪੁਲਿਸ ਥਾਣਿਆਂ ਅਧੀਨ ਪੈਂਦੇ ਇਲਾਕੇ ਅੰਦਰ ਨਸ਼ਾ ਤਸਕਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਨ ਲਈ ਵਿਸ਼ੇਸ਼ ਤਲਾਸ਼ੀ ਅਭਿਆਨ ਚਲਾਇਆ ਗਿਆ। ਪੁਲਿਸ ਵੱਲੋਂ ਇਸ ਅਭਿਆਨ ਦੇ ਬੇਹੱਦ ਸਫਲ ਰਹਿਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਜੀ, ਮਾਨਯੋਗ ਡੀਜੀਪੀ ਸਾਹਿਬ, ਆਪਣੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਸੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਡਿਸਟ੍ਰਿਕਟ ਤਰਨਤਾਰਨ ਵਿੱਚ ਸਾਰੇ ਆਪਣੇ ਸੋਲਾਂ ਥਾਣਿਆਂ ਵਿੱਚ ਕਾਸੋ ਜਿਹੜਾ ਆਪਰੇਟ ਕੀਤਾ ਗਿਆ। ਅੱਜ ਇੱਥੇ ਆਪਣੇ ਮੁਹੱਲਾ ਮੁਰਾਦਪੁਰਾ ਵਿਖੇ ਆਪਣੇ ਡੀਐਸਪੀ ਸਿਟੀ ਤੇ ਉਹਨਾਂ ਦੀ ਨਾਲ ਫੋਰਸ ਲੈ ਕੇ ਆਪਣੇ ਐਸਐਚਓ ਦੋ ਕੰਸਰਨ ਦੇ ਨਾਲ ਇੱਥੇ ਆਪਣੇ ਕਾਸੋ ਆਪਰੇਸ਼ਨ ਕੀਤਾ ਗਿਆ ਆ, ਜਿਹਦਾ ਮੇਨ ਜਿਹੜਾ ਟਾਰਗੇਟ ਆ ਡਰੱਗ ਪੈਡਲਰਸ ਤੇ ਡਰੱਗ ਸਮਗਲਰਸ ਨੂੰ ਟਾਰਗੇਟ ਕਰਨਾ ਹੈ।
ਸਰ, ਕੁਝ ਅਰੈਸਟ ਹਿਰਾਸਤ ਚ ਲਿੱਤੇ ਨੇ ਕੁਝ ਸ਼ੱਕੀ?
ਹਜੇ ਜੀ ਆਪਣੇ ਚਾਰ ਪੰਜ ਬੰਦੇ ਜਿਹੜੇ ਆਪਣੇ ਸ਼ੱਕੀ ਜਿਹੜੇ ਆ, ਉਹਨਾਂ ਦੀ ਆਪਣੇ ਪੁੱਛਗਿੱਛ ਚੱਲ ਰਹੀ ਹੈ। ਮਤਲਬ ਉਹਨਾਂ ਤੋਂ ਸ਼ਾਇਦ ਰਿਕਵਰੀ ਦੀ ਵੀ ਕਾਫੀ ਆਸ ਹੈ ਤੇ ਬਾਕੀ ਸਾਰੇ ਚੱਲਦੀ ਪਈ ਹੈ। ਜਿਹੜੀ ਬਾਕੀ ਖੁਲਾਸਾ ਜਿਹੜਾ ਤੁਹਾਨੂੰ ਬਾਅਦ ਚ ਕੀਤਾ ਜਾਏਗਾ ਜੀ।
ਕੋਈ ਬਰਾਮਦ ਵੀ ਹੋਇਆ ਸਰ ਇਹਨਾਂ ਕੋਲ ਕੋਈ ਨਸ਼ਾ?
ਨਹੀਂ, ਹਜੇ ਪੁੱਛਗਿੱਛ ਚੱਲਦੀ ਹੈ ਜੀ। ਆਫਟਰ ਵੈਰੀਫਿਕੇਸ਼ਨ ਉਸ ਤੋਂ ਬਾਅਦ ਆਪਾਂ ਕਰਾਂਗੇ।
ਟੋਟਲ ਜ਼ਿਲ੍ਹੇ ਟੋਟਲ ਟੋਟਲ ਜ਼ਿਲ੍ਹੇ 'ਚ ਕਿੰਨੀ ਕਿੰਨੀ ਥਾਈਂ ਚੈਕਿੰਗ ਹੋ ਰਹੀ ਹੈ ਜੀ?
ਇਹ ਜੀ ਆਪਣੇ ਜਿਹੜੇ ਸੋਲਾਂ ਥਾਣੇ ਨੇ ਤੇ ਉਹਨਾਂ ਦੇ ਕੰਸਰਨਡ ਸਤਾਈ ਹੌਟ ਸਪੌਟ ਹੈ, ਜਿਨ੍ਹਾਂ ਤੇ ਆਪਾਂ ਜਿਹੜੀ ਮਤਲਬ ਕਾਸੋ ਕੀਤਾ ਜਾ ਰਿਹਾ ਜੀ।
ਬਾਕੀ ਜ਼ਿਲ੍ਹੇ 'ਚ ਕੋਈ ਆਏ ਬੰਦੇ ਸ਼ੱਕੀ?
ਹਾਂਜੀ ਜੀ, ਸਾਰੇ ਜੇ ਮਤਲਬ ਆਲ ਓਵਰ ਪੰਜਾਬ 'ਚ ਹੀ ਹੈ ਜੀ, ਇਹ ਚੱਲ ਰਿਹਾ ਆਪਰੇਸ਼ਨ, ਚੱਲ ਰਿਹਾ ਟਾਰਗੇਟਡ ਆਪਰੇਸ਼ਨ ਚੱਲ ਰਿਹਾ ਜੀ।
ਸਰ, ਜਿਹੜੇ ਨੋਟੋਰੀਅਸ ਨੇ ਉਹਨਾਂ ਨੂੰ ਕੋਈ ਵਾਰਨਿੰਗ ਦੇਣਾ ਚਾਹੋਗੇ ਕਿ?
ਜਿਹੜੇ ਪੰਜ ਛੇ।
ਨੋਟੋਰੀਅਸ ਨੂੰ ਜੀ ਦੇਖੋ, ਮਤਲਬ ਗਵਰਨਮੈਂਟ ਦਾ ਆਲ ਆਊਟ ਐਫਰਟ ਲੱਗਾ ਹੋਇਆ ਹੈ ਸਾਰਾ, ਮਤਲਬ ਪੁਲਿਸ ਦਾ ਵੀ ਜ਼ੋਰ ਇਸੇ ਤੇ ਹੈ ਕਿ ਨਸ਼ੇ ਦੀ ਜਿਹੜੀ ਹੈ ਆਪਣੇ ਰੀੜ੍ਹ ਦੀ ਹੱਡੀ ਆਪਾਂ ਤੋੜਨੀ ਹੈ। ਠੀਕ ਹੈ ਜੀ। ਇਸ ਕਰਕੇ ਉਹਨਾਂ ਨੂੰ ਇਹੀ ਸੁਨੇਹਾ ਆ ਕਿ ਇਹ ਜਿਹੜੇ ਬੁਰੇ ਕੰਮਾਂ ਤੋਂ ਹਟ ਜਾਓ। ਜਿਹੜੇ ਸੁਧਰਨਾ ਚਾਹੁੰਦੇ ਆ, ਉਹਨਾਂ ਲਈ ਗਵਰਨਮੈਂਟ ਵੱਲੋਂ ਹੈ ਕਿ ਓਟ ਸੈਂਟਰ ਆ, ਰੀਹੈਬ ਸੈਂਟਰ ਹੈਗੇ ਆ, ਉਹ ਸਾਡੀ ਹੈਲਪ ਲੈ ਸਕਦੇ ਆ। ਤੇ ਜਿਹੜੇ ਮਾੜੇ ਅਨਸਰ ਆ, ਬਿਗ ਫਿਸ਼ਸ ਆ, ਉਹਨਾਂ ਨੂੰ ਜ਼ਰੂਰ ਟਾਰਗੇਟ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
Thank you.
D G P ਸਾਹਿਬ ਪੰਜਾਬ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਅੱਜ ਮਾਨਯੋਗ ਐਸਐਸਪੀ ਤਰਨਤਾਰਨ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਵੱਖ-ਵੱਖ ਏਰੀਆਜ਼ ਦੇ ਵਿੱਚ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੇ ਤਹਿਤ ਵੱਖ-ਵੱਖ ਟੀਮਾਂ ਬਣਾ ਕੇ under the supervision of G Os and S H Os raids ਕੀਤੀਆਂ ਜਾ ਰਹੀਆਂ ਤੇ ਜਿਹੜੇ ਸ਼ੱਕੀ ਵਿਅਕਤੀ ਹੈ ਉਹਨਾਂ ਨੂੰ ਗ- ਉਹਨਾਂ ਦੀ ਪੁੱਛਗਿੱਛ ਕਰਕੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੀ ਕੋਈ ਐਡਿਕਟਸ ਵਗੈਰਾ ਇੱਥੇ ਮਿਲ ਰਹੇ ਨੇ, ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਛਡਾਊ ਕੇਂਦਰ ਆ ਉਹਨਾਂ ਦੇ ਵਿੱਚ ਦਾਖਲ ਕਰਾ ਰਹੇ ਹਾਂ ਤੇ ਜਿਹੜੇ ਵਿ- ਜਿਹੜੇ ਵਿਅਕਤੀ ਨਸ਼ਾ ਦੇ ਕਾਰ ਨਸ਼ਾ ਕਾਰੋਬਾਰ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਰਹੇ ਹਾਂ।